ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬੱਚਿਆਂ ਲਈ ਬਣਾਇਆ ਸੀ ਬਹੁਤ ਹੀ ਵਧੀਆ ਜਿਹਾ ਜੂਸ, ਜਿਹੜਾ ਗਰਮੀ ਦੇ ਵਿੱਚ ਅੰਦਰ ਤੱਕ ਠੰਡਕ ਦਿੰਦਾ ਹੈ। ਤੁਸੀਂ ਵੀ ਇਹਨੂੰ ਜ਼ਰੂਰ ਬਣਾਇਓ, ਬਣਾਉਣਾ ਬਿਲਕੁਲ ਆਸਾਨ ਹੈ ਤੇ ਵੀਡੀਓ ਤੁਸੀਂ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਇਹਦੇ ਲਈ ਆਪਾਂ ਲੈ ਲਿਆ ਜੀ ਤਰਬੂਜ, ਤੇ ਤਰਬੂਜ ਤੁਹਾਨੂੰ ਪਤਾ ਗਰਮੀਆਂ ਦੇ ਵਿੱਚ ਆਪਾਂ ਵਾਧੂ ਖਾਂਦੇ ਹਾਂ ਤੇ ਘਰੇ ਆਪਣੇ ਪਿਆ ਹੀ ਹੁੰਦਾ, ਪਰ ਇਹਦੀ ਜਿਹੜੀ ਥੋੜ੍ਹੀ ਜਿਹੀ ਸਾਫ਼ ਸਫਾਈ ਹੈ ਉਹ ਕਰਨੀ ਮੁਸ਼ਕਿਲ ਹੈ। ਪਰ ਜੇ ਤੁਸੀਂ ਮੇਰੇ ਤਰੀਕੇ ਨਾਲ ਕੱਟ ਕੇ ਇਹਨੂੰ ਸਾਫ਼ ਕਰੋਗੇ ਤਾਂ ਬਹੁਤ ਜਲਦੀ ਦੇ ਵਿੱਚ ਇਹ ਸਾਫ਼ ਹੋ ਜਾਂਦਾ। ਜਦੋਂ ਤਰਬੂਜ ਆਪਾਂ ਲੈ ਕੇ ਆਉਣੇ ਆ ਤੇ ਕਈ ਵਾਰੀ ਕੀ ਹੁੰਦਾ ਹੈਗਾ, ਇਹ ਵਿੱਚੋਂ ਫਿੱਕਾ ਜਿਹਾ ਹੁੰਦਾ ਤੇ ਆਪਣਾ ਖਾਣ ਨੂੰ ਦਿਲ ਵੀ ਨਹੀਂ ਕਰਦਾ, ਤੇ ਉਹਦਾ ਵੀ ਇਹ ਜੂਸ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦਾ। ਤਾਂ ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਇਹਦੇ ਬੀਜ ਜਿਹੜੇ ਬਹੁਤ ਜ਼ਿਆਦਾ ਹੁੰਦੇ ਉਹ ਆਪਾਂ ਨੂੰ ਚੁਣ ਚੁਣ ਕੇ ਇਹਦੇ ਵਿੱਚੋਂ ਬਾਹਰ ਕੱਢਣੇ ਪੈਣਗੇ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ ਤਾਂ ਇਹਦਾ ਟੇਸਟ ਜਿਹੜਾ ਸੋ ਸਾਰਾ ਖਰਾਬ ਹੋ ਜਾਊਗਾ। ਤੇ ਇਸ ਤਰੀਕੇ ਨਾਲ ਆਪਾਂ ਕਰ ਲਿਆ ਇਹਨੂੰ ਹੁਣ ਬਿਲਕੁਲ ਸਾਫ਼। ਸਭ ਤੋਂ ਪਹਿਲਾਂ ਤੁਸੀਂ ਜੇ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰਿਓ ਤੇ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਤੇ ਉਸ ਤੋਂ ਬਾਅਦ ਆਪਾਂ ਇੱਕ ਜੱਗ ਦੇ ਵਿੱਚ ਪਾ ਲਾਂਗੇ ਸਾਰਾ ਇਹ ਤਰਬੂਜ ਜਿਹੜਾ ਆਪਾਂ ਸਾਫ਼ ਕਰ ਲਿਆ ਸੀ। ਉਸ ਤੋਂ ਬਾਅਦ ਆਪਾਂ ਇਹਦੇ ਲਈ ਲੈ ਲਾਂਗੇ ਥੋੜ੍ਹੇ ਜਿਹੇ ਹਰੇ ਹਰੇ ਪੁਦੀਨੇ ਦੇ ਪੱਤੇ, ਤੇ ਪੁਦੀਨੇ ਦੀ ਖੁਸ਼ਬੂ ਬਹੁਤ ਜ਼ਿਆਦਾ ਹੁੰਦੀ ਹੈ। ਤੇ ਪੱਤੇ ਹੁਣ ਜਿਹੜੇ ਪੁਦੀਨਾ ਹੈ ਇਹ ਗਰਮੀ 'ਚ ਆਪਣੇ ਘਰੇ ਆਮ ਪਿਆ ਹੀ ਹੁੰਦਾ ਹੈਗਾ, ਚਟਨੀ ਵਗੈਰਾ ਆਪਾਂ ਤਿਆਰ ਕਰਦੇ ਹਾਂ। ਤੇ 8-10 ਆਪਾਂ ਇਹਦੇ ਪਾ ਲਏ ਜੀ ਵਿੱਚ ਪੱਤੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਕਾਲਾ ਨਮਕ ਪਾਵਾਂਗੇ, ਥੋੜ੍ਹੀ ਜਿਹੀ ਤੁਸੀਂ ਕਾਲੀ ਮਿਰਚ ਇਹਦੇ ਵਿੱਚ ਪਾ ਲਿਓ। ਤੇ ਜੇ ਤਰਬੂਜ ਤੁਹਾਡਾ ਜ਼ਿਆਦਾ ਮਿੱਠਾ ਹੈ ਤਾਂ ਫਿਰ ਤੁਸੀਂ ਥੋੜ੍ਹੀ ਜਿਹੀ ਖੰਡ ਘੱਟ ਪਾਇਓ, ਤੇ ਜੇ ਇਹ ਥੋੜ੍ਹਾ ਜਿਹਾ ਫਿੱਕਾ ਟੇਸਟ ਦੇ ਵਿੱਚ ਤਾਂ ਇਹਦੇ ਵਿੱਚ ਤੁਸੀਂ 2 ਚਮਚ ਖੰਡ ਦੇ ਪਾ ਲਿਓ। ਪਰ ਆਪਾਂ ਇਹਦੇ ਵਿੱਚ ਪਾਈ ਹੈ ਜੀ 2 ਚਮਚ ਮਿਸ਼ਰੀ। ਮਿਸ਼ਰੀ ਯੂਜ਼ ਕੀਤੀ ਆਪਾਂ, ਖੰਡ ਬਿਲਕੁਲ ਵੀ ਯੂਜ਼ ਨਹੀਂ ਕੀਤੀ। ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਪਾਇਓ ਆਈਸ। ਆਈਸ ਲੈਣੀ ਬਹੁਤ ਜ਼ਰੂਰੀ ਹੈ, ਕਿਉਂਕਿ ਗਰਮੀਆਂ ਦੇ ਵਿੱਚ ਜੇ ਜੂਸ ਠੰਡਾ ਨਾ ਹੋਵੇ ਤਾਂ ਉਹਦਾ ਸਵਾਦ ਬਿਲਕੁਲ ਵੀ ਨਹੀਂ ਆਉਂਦਾ ਗਾ। ਤੇ ਇਹ ਜੂਸ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ, ਤੁਸੀਂ ਜ਼ਰੂਰ ਟਰਾਈ ਕਰਿਓ। ਫਿਰ ਆਪਾਂ ਲੈ ਲਿਆ ਜੀ ਇੱਕ ਨਿੰਬੂ ਤੇ ਉਹਨੂੰ ਆਪਾਂ ਇੱਕ ਕੌਲੀ ਦੇ ਵਿੱਚ ਨਿਚੋੜ ਲਿਆ, ਕਿਉਂਕਿ ਨਿੰਬੂ ਵਿੱਚ ਬਹੁਤ ਸਾਰੇ ਬੀਜ ਹੁੰਦੇ ਆ ਤੇ ਆਪਾਂ ਸਿੱਧਾ ਨਹੀਂ ਪਾਉਣਾ, ਛੰਨਣੀ ਨਾਲ ਛਾਣ ਕੇ ਆਪਾਂ ਜੱਗ ਦੇ ਵਿੱਚ ਪਾ ਲਿਆ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਜ਼ਰੂਰ ਪਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਜੱਗ ਨੂੰ ਕਰ ਦਾਂਗੇ ਜੀ ਬੰਦ, ਤੇ ਇਹਨੂੰ 2 ਮਿੰਟ ਤੱਕ, 3 ਮਿੰਟ ਤੱਕ ਲਗਾਤਾਰ ਆਪਾਂ ਇਹਨੂੰ ਗ੍ਰਾਈਂਡ ਕਰਦੇ ਰਵਾਂਗੇ ਜਦ ਤੱਕ ਇਹ ਚੰਗੀ ਤਰ੍ਹਾਂ ਪਿਸ ਨਾ ਜਾਵੇ। ਤੇ ਤੁਸੀਂ ਇਹ ਤਰੀਕੇ ਹੋਰ ਕੋਈ ਚੀਜ਼ ਤੁਹਾਨੂੰ ਪਸੰਦ ਹੋਵੇ ਤਾਂ ਇਹਦੇ ਵਿੱਚ ਤੁਸੀਂ ਪਾ ਸਕਦੇ ਹੋ, ਪਰ ਇਹ ਆਪਾਂ ਇਹਦੇ ਵਿੱਚ ਪਹਿਲਾਂ ਹੀ ਬਹੁਤ ਸਾਰਾ ਸਾਰਾ ਸਮਾਨ ਪਾਤਾ ਜਿਹੜਾ ਇਹਦੇ ਲਈ ਜ਼ਰੂਰੀ ਸੀ, ਤੇ ਬਹੁਤ ਹੀ ਵਧੀਆ ਇਹਦਾ ਟੇਸਟ ਆਉਂਦਾ ਤੇ ਜੂਸ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹ ਗਲਾਸ 'ਚ ਪਾ ਲਿਆ। ਤੁਸੀਂ ਇਹਨੂੰ ਐਸੇ ਤਰੀਕੇ ਨਾਲ ਸਿੱਧਾ ਵੀ ਪੀ ਸਕਦੇ ਹੋ, ਤੇ ਜੇ ਬੱਚੇ ਇਸ ਤਰੀਕੇ ਨਾਲ ਨਹੀਂ ਪਸੰਦ ਕਰਦੇ, ਸੁਖਮ ਨੇ ਮਨਾ ਕਰਤਾ ਸੀ ਕਿ ਉਹ ਇਸ ਤਰੀਕੇ ਨਾਲ ਨਹੀਂ ਪੀਊਗਾ, ਤਾਂ ਫਿਰ ਆਪਾਂ ਉਹਨੂੰ ਪੁਣ ਕੇ ਦੇ ਦਿੱਤਾ। ਪੁਣਨ ਤੋਂ ਬਾਅਦ ਇਹਦਾ ਕਲਰ ਤਾਂ ਬਹੁਤ ਹੀ ਸੋਹਣਾ ਆਇਆ ਤੇ ਹੋਰ ਵੀ ਜ਼ਿਆਦਾ ਟੇਸਟੀ ਲੱਗਿਆ ਤੇ ਵਧੀਆ ਜੂਸ ਹੈ, ਤੁਸੀਂ ਵੀ ਜ਼ਰੂਰ ਟਰਾਈ ਕਰਿਓ।